ਹਾਂਜੀ, ਕਿੱਦਾਂ, ਕੀ ਹਾਲ ਚਾਲ? ਆ ਗਏ ਹਾਂ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਬਿਨਾਂ ਟਾਈਮ ਕੀਤੇ ਵੇਸਟ ਕਰਦੇ ਹਾਂ ਵੀਡੀਓ ਸਟਾਰਟ।
तो आओ यार, शुरू करते हैं।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ।
ਹਾਂ ਭੈਣੇ, ਹੁਣ ਤਾਂ ਤੂੰ ਤਿਜੋਰੀਆਂ ਦੀਆਂ ਚਾਬੀਆਂ ਫੜਾਉਣੀਆਂ ਹੀ ਆ, ਖਾਲੀ ਜੋ ਕਰਤੀਆਂ ਆ। ਕੀ ਗੱਲ, ਸਕੈਨਰਾਂ ਵਾਲੇ ਪੈਸੇ ਖਤਮ ਹੋ ਗਏ? ਦਰਖਤ ਨਾਲ ਲਪੇਟੇ ਇਦਾਂ ਖਾਂਦੀ ਜਿੱਦਾਂ ਮੱਝ ਸੰਗਲ ਨਾਲ ਲਪੇਟੇ ਖਾਂਦੀ ਹੁੰਦੀ ਆ।
ਛੁੱਟ ਜੂ ਯਾਰਾ ਢਾਬਿਆਂ ਤੋਂ ਤਾਜੇ ਫੁਲਕੇ ਨਾਲ ਖਵਾਉਂਗੀ, ਬੀਕਾਨੇਰ ਫੀਮ ਵਰਗੀਆਂ ਮੈਨੂੰ ਚੀਚੀ ਨਾਲ ਲਾ ਕੇ ਚੱਖ ਲੈ।
ਜਦੋਂ ਦਾ ਇਹਦੇ ਪਹਿਲੇ ਘਰ ਵਾਲੇ ਨੇ ਕਿਹਾ ਨਾ ਕਿ ਇਹ ਰੋਟੀ ਨਹੀਂ ਹਿਲਾ ਕੇ ਖਵਾਉਂਦੀ ਹੁੰਦੀ, ਹੁਣ ਉਦੋਂ ਦੀਆਂ ਰੋਟੀ ਵਾਲੀਆਂ ਵੀਡੀਓ ਪਾਉਂਦੀ ਰਹਿੰਦੀ ਆ। ਜਿੰਨੀ ਇਹਦੀ ਦੇਹ ਆ, ਡਰਮੀ ਆਟੇ ਦੀ ਇਹਨੂੰ ਇੱਕ ਦਿਨ 'ਚ ਹੀ ਲੱਗ ਜਾਂਦੀ ਹੋਣੀ ਆ।
ਤੂੰ ਧੁੱਪ ਬਣ ਗਿਆ ਏ ਕਰਕੇ ਕਦੇ ਛਾਂ ਸੱਜਣਾ, ਮੇਰੇ ਲਈ ਦੁੱਖ ਬਣ ਗਿਆ ਏ ਕਰਕੇ ਗਿਆ ਨਾ ਸੱਜਣਾ।
ਨਾ ਹੁਣ ਇਹਦੇ ਵਿੱਚ ਕਿਹੜੀ ਨੀਰੂ ਬਾਜਵਾ ਲੱਭ ਗਈ ਤੁਹਾਨੂੰ, ਜਿਹੜਾ ਇਹਨੂੰ ਗਾਣੇ ਦੇ ਵਿੱਚ ਰੋਲ ਦੇ ਦਿੱਤਾ? ਆਹ ਦੇਖ ਲਓ, ਪਤਾ ਨਹੀਂ ਇਹੋ ਜਿਹਿਆਂ ਨੂੰ ਲੋਕ ਕਿਉਂ ਇੰਨਾ ਸਿਰ ਤੇ ਚੜਾ ਲੈਂਦੇ ਨੇ। ਜੋ ਮਰਜ਼ੀ ਕਰ ਲਓ, ਸਾਡੀ ਸੋਚ ਨਹੀਂ ਬਦਲ ਸਕਦੀ। ਅਸੀਂ ਟੈਲੈਂਟਡ ਲੋਕ ਸੜਕਾਂ ਤੇ ਰੋਲਦੇ ਫਿਰਦੇ ਆ ਤੇ ਇਹੋ ਇਹੋ ਜਿਹਿਆਂ ਨੂੰ ਫਿਲਮਾਂ ਗਾਣਿਆਂ ਵਿੱਚ ਰੋਲ ਦਿੰਦੇ ਆ। ਨਾ ਇਹਨੂੰ ਇਹਦੇ ਸਪੈਸ਼ਲ ਟੈਲੈਂਟ ਦੇ ਬੇਸ ਤੇ ਨਹੀਂ ਕਿਤੇ ਰੋਲ ਦੇਤਾ ਗਾਣੇ ਦੇ ਵਿੱਚ।
ਸੀ ਇਹ ਦੂਰੀਆਂ ਕੋਈ ਹੱਲ ਹੀ ਨਹੀਂ, ਅੱਜ ਵੀ ਤੂੰ ਆਇਆ ਨਾ, ਤੂੰ ਆਉਣਾ ਕੱਲ ਵੀ ਨਹੀਂ। ਚਿੱਠੀਆਂ ਵੀ ਪਾਈਆਂ ਮੈਂ।
ਉਹ ਜਾ ਭੈਣੇ, ਪਹਿਲਾਂ ਗਲੇ 'ਚ ਤਾਰ ਤੂਰ ਫਰਾ ਕੇ ਆ, ਫੇਰ ਗਾਣਾ ਗਾ ਲਈ ਆ ਕੇ। ਭੈਣਾ, ਜਿਹੜੇ ਹਿਸਾਬ ਨਾਲ ਤੂੰ ਉਹਨੂੰ ਆਉਣੇ ਨੂੰ ਕਹਿ ਨਾ, ਆਉਣ ਊਣ ਦਾ ਤੇ ਉਹਦਾ ਪਤਾ ਨਹੀਂ, ਉਹਨੇ ਚਾਂਟੇ ਜ਼ਰੂਰ ਜੜ ਦੇਣੇ ਆ ਤੇਰੇ। ਲੱਗਦਾ ਇਹੋ ਜਿਹੇ ਗਾਣੇ ਉਹਨੂੰ ਵੀ ਸੁਣਾਉਂਦੀ ਰਹੀ ਹੋਣੀ ਆ, ਤਾਂ ਹੀ ਤਾਂ ਅਗਲਾ ਛੱਡ ਕੇ ਤੁਰ ਗਿਆ, ਤਾਂ ਹੀ ਤਾਂ ਹੁਣ ਤੇਰੀਆਂ ਚਿੱਠੀਆਂ ਨਹੀਂ ਪੜ੍ਹਦਾ।
ਸੋਹਣੀ ਤੇ ਸੁਨੱਖੀ ਤੇਰੀ ਨਾਰਿਆਂ ਵੇ ਭਾਗਾਂ ਵਾਲਾ ਤੂੰ ਮੁੰਡਿਆ, ਐਨੀ ਸੋਹਣੀ ਤੇ ਸੁਨੱਖੀ ਤੇਰੀ ਨਾਰਿਆਂ।
ਨਾ ਭੈਣੋ, ਮੇਕਅਪ ਕਰਾਉਣ ਗਈਆਂ ਸੀਗੀਆਂ ਕਿ ਕਿਸੇ ਫਿਲਮ 'ਚ ਚੁੜੇਲ ਦਾ ਰੋਲ ਮਿਲ ਗਿਆ ਸੀਗਾ? ਪਾਰਲਰ ਵਾਲੀ ਨੇ ਵੀ ਲੱਗਦਾ ਇਹਨਾਂ ਤੇ ਡਰਮੀ ਆਟੇ ਦੀ ਵਿਹਲੀ ਕਰਤੀ। ਨਾ ਦੀਦੀ, ਮੂੰਹ ਤੋਂ ਤਾਂ ਅਮਰੀਕਨ ਬਣ ਗਈ ਆ, ਪਰ ਹੱਥਾਂ ਪੈਰਾਂ ਤੋਂ ਤਾਂ ਹਜੇ ਵੀ ਅਫਰੀਕਨ ਹੀ ਹੋ।
ਕੇ ਕੀਮਤ ਲਾ ਦਿੰਦੇ, ਜੇ ਵਿਕਣਾ ਹੀ ਸੀ ਤਾਂ ਦੱਸ ਦਿੰਦੀ ਨੀ ਤੇਰੀ ਵੱਧ ਕੇ ਕੀਮਤ।
ਚੱਲ ਦੀਦੀ, ਬਣ ਗਈ ਵੀਡੀਓ, ਹੁਣ ਦਵਾ ਦਵ ਨੋਟ ਚੱਕ ਲਾ, ਨਹੀਂ ਤੇ ਮੰਮੀ ਆ ਗਈ ਤੇ ਮੰਮੀ ਨੇ ਕੁੱਟ-ਕੁੱਟ ਕੇ ਚਿੱਤੜ ਲਾਲ ਕਰ ਦੇਣੇ ਆ।
ਮਨਾਇਆ ਵੈਲਨਟਾਈਨ ਡੇ, ਖਾਇਆ ਆ ਰੋਟੀ ਇਕੱਠੇ ਬੈਠ ਕੇ, ਕੋਈ ਫਾਇਦਾ ਨਹੀਂ। ਉਹਨੇ ਤੈਨੂੰ ਇੱਕ ਨਾ ਇੱਕ ਦਿਨ ਛੱਡ ਹੀ ਜਾਣਾ, ਕੋਈ ਫਾਇਦਾ ਨਹੀਂ, ਫਾਲਤੂ ਪੈਸੇ ਵੇਸਟ ਕਰ ਰਿਹਾ। ਇਸ ਤੋਂ ਵਧੀਆ ਸੀ ਮੈਨੂੰ ਚਾਕਲੇਟ।
ਆਹ ਭੈਣ ਨੂੰ ਜ਼ਿਆਦਾ ਹੀ ਸਦਮਾ ਲੱਗਾ ਆ ਕੁਛ ਵੈਲੈਂਟਾਈਨ ਡੇ ਦਾ। ਜਦੋਂ ਦਾ ਵੈਲੈਂਟਾਈਨ ਡੇ ਆਇਆ ਜਾਂ ਆਉਣ ਵਾਲਾ ਸੀਗਾ, ਇਹ ਉਦੋਂ ਦੀਆਂ ਵੀਡੀਓ ਪੋਸਟ ਕਰੀ ਜਾਂਦੀ ਆ। ਖਾ ਆ ਰੋਟੀ, ਖਾਣ ਜਾਣਾ ਰੋਟੀ, ਦੇਤਾ ਰੋਜ਼, ਕਰ ਲਈ ਕਿਸ, ਕਰ ਲਿਆ ਹੱਗ। ਦੱਸ ਤੈਨੂੰ ਕੀ?
ਤੇਰਾ ਨਹੀਂ ਹੈਗਾ ਤੇ ਤੈਨੂੰ ਹੁਣ ਲੋਕਾਂ ਤੋਂ ਵੀ ਪ੍ਰੋਬਲਮ ਹੋਣ ਲੱਗ ਪਈ ਨਾ। ਭੈਣ, ਤੂੰ ਵੀ ਆਪਣੀ ਬੂਥੀ ਬਾਥੀ ਸਵਾਰ ਲਾ, ਤੇਰਾ ਵੀ ਕੋਈ ਬਣ ਜੂ, ਤੈਨੂੰ ਵੀ ਦੇ ਦੂ ਕੋਈ ਰੋਜ਼, ਤੈਨੂੰ ਵੀ ਦੇ ਦੂ ਕੋਈ ਚਾਕਲੇਟ। ਕਿਉਂ ਦੂਸਰੇ ਦੀ ਥਾਲੀ 'ਚ ਮੂੰਹ ਮਾਰੀ ਜਾਂਦੀ ਆ, ਦੂਸਰੇ ਦੀ ਥਾਲੀ ਵੱਲ ਦੇਖ ਦੇਖ ਲਾਲਾਂ ਸੁੱਟੀ ਜਾਂਦੀ ਆ? ਨਾ ਬੀਬਾ, ਜਿੱਦਾਂ ਦਾ ਤੇਰਾ ਪਹਿਰਾਵਾ ਆ, ਤੂੰ ਤਾਂ ਤਿੰਨਾਂ ਦਾ ਦਿਲ ਲਾਈ ਰੱਖਦੀ ਹੋਏਂਗੀ। ਹਾਂਜੀ, ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੇ ਚੈਨਲ ਦੀ ਰੀਚ ਵੱਧ ਸਕੇ। ਸੋ ਮਿਲਦੇ ਹਾਂ ਕੱਲ੍ਹ ਹੋਰ ਇੱਕ ਨਵੀਂ ਵੀਡੀਓ ਦੇ ਨਾਲ। ਚਲੋ ਜੀ, ਤਦ ਤੱਕ ਸਤਿ ਸ਼੍ਰੀ ਅਕਾਲ।
ਖੌਰੇ ਕਿਹੜੀ ਯਾਰੀ ਦੀ ਦੁਹਾਈ ਦਾ ਨਾ ਪਾਈ, ਅੱਜ ਸਿਮਰਨ ਕਿਵੇਂ ਯਾਰੀ।